ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਪ੍ਰਸਿੱਧੀ ਦੀ ਚਾਹਤ ਤੋਂ ਨਿਰਲੇਪ ਜੁਝਾਰੂ ਸ਼ਹੀਦ ਭਾਈ ਦਇਆ ਸਿੰਘ ਚੋਹਲਾ ਹੋਰਾਂ ਬਾਰੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਵੀ ਸਿੱਖ ਕੌਮ ਦੀ ਆਜ਼ਾਦੀ ਲਈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਵਿੱਚ ਅੱਗ ਦੇ ਭਾਂਬੜ ਵਰਗੀਆਂ ਜਵਾਨੀਆਂ ਵਾਰਨ ਵਾਲੇ ਯੋਧਿਆਂ ਦੀ ਕਤਾਰ ਵਿੱਚ ਭਾਈ ਦਇਆ ਸਿੰਘ ਚੋਹਲਾ ਦਾ ਨਾਂ ਵੀ ਬਹੁਤ ਉੱਘਾ ਹੈ। ਕਹਿੰਦੇ ਸਰਦਾਰ ਸੁਰਜੀਤ ਸਿੰਘ ਦੇ ਗ੍ਰਹਿ ਵਿਖੇ ਬੀਬੀ ਨਿਰੰਜਣ ਕੌਰ ਦੀ ਕੁੱਖੋਂ ਅਜੋਕੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਚੋਹਲਾ ਖੁਰਦ ਵਿੱਚ ਜਨਮੇ ਭਾਈ ਦਇਆ ਸਿੰਘ ਦੇ ਤਿੰਨ ਭੈਣਾਂ ਤੋਂ ਛੋਟੇ ਅਤੇ ਦੋ ਭਰਾਵਾਂ ਤੇ ਇੱਕ ਭੈਣ ਤੋਂ ਵੱਡੇ ਸਨ। ਦਇਆ ਸਿੰਘ ਨੇ ਮੁੱਢਲੀ ਪੜ੍ਹਾਈ ਹਾਇਰ ਸੈਕੰਡਰੀ ਤੱਕ ਸਰਕਾਰੀ ਹਾਈ ਸਕੂਲ ਚੋਹਲਾ ਸਾਹਿਬ ਤੋਂ ਕੀਤੀ। ਅਗਲੇਰੀ ਪੜ੍ਹਾਈ ਉਹਨਾਂ ਨੇ ਅੰਮ੍ਰਿਤਸਰ ਵਿੱਚ ਕੀਤੀ। ਖਾਲਸਾ ਕਾਲਜ ਅੰਮ੍ਰਿਤਸਰ ਤੋਂ ਬੀਏ ਕਰਨ ਤੱਕ ਭਾਈ ਦਇਆ ਸਿੰਘ ਸਿੱਖ ਧਰਮ ਦੇ ਨਾਲ-ਨਾਲ ਸਿੱਖ ਸੰਘਰਸ਼ ਦੇ ਵੀ ਕਈ ਅਹਿਮ ਪਾਠ ਪੜ੍ਹ ਚੁੱਕੇ ਸਨ। ਧਾਰਮਿਕ ਤੌਰ ਤੇ ਭਾਈ ਦਇਆ ਸਿੰਘ ਸਰਹਾਲੀ ਸਾਹਿਬ ਵਿਖੇ ਜਥੇ ਦੇ ਨੇੜੇ ਸਨ ਤੇ ਉਹਨਾਂ ਤੋਂ ਹੀ ਅੰਮ੍ਰਿਤਪਾਨ ਕੀਤਾ ਸੀ ਉਹਨਾਂ ਨੇ। ਉਹ ਉਦੋਂ ਖਾਲਸਾ ਕਾਲਜ ਵਿੱਚ ਹੀ ਸਨ ਜਦੋਂ ਅਪ੍ਰੈਲ ਉੱਨੀ ਸੌ ਅਠੱਤਰ ਵਿੱਚ ਨਰਕਧਾਰੀ ਮੋਹਰੀਆਂ ਵੱਲੋਂ ਦਿੱਲੀ ਤਖਤ ਨੇ ਗੁਰੂ ਮਾਨਿਓ ਗ੍ਰੰਥ ਦੇ ਸਿਧਾਂਤ ਤੇ ਦ੍ਰਿੜ ਸਿੰਘਾਂ ਦੇ ਲਹੂ ਦੀ ਹੋਲੀ ਖੇਡੀ। ਸਿੱਖ ਜਵਾਨੀ ਦਾ ਅਣਖੀਲਾ ਤੱਤ ਫੱਟ ਖਾ ਕੇ ਜਾਗਿਆ ਤਾਂ ਉਸ ਵਿੱਚ ਭਾਈ ਦਇਆ ਸਿੰਘ ਵੀ ਸਨ। ਇਸ ਪਿੱਛੋਂ ਖਾਲਸਾ ਕਾਲਜ ਵਿੱਚ ਮੁੜ ਜਥੇਬੰਦ ਹੋਈ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਰਕਰਾਂ ਨਾਲ ਆਪ ਦਾ ਵੀ ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲ ਆਉਣਾ ਜਾਣਾ ਆਰੰਭ ਹੋ ਗਿਆ। ਕਹਿੰਦੇ ਸਿਰਾਂ ਦੇ ਦਾਈਏ ਲੱਗ ਗਏ। ਇਹਨਾਂ ਬੇਚੈਨ ਦਿਨਾਂ ਵਿੱਚ ਭਾਈ ਦਇਆ ਸਿੰਘ ਅਕਸਰ ਹੀ ਭਾਈ ਜੋਗਾ ਸਿੰਘ ਜੋਗੀ ਦੀਆਂ ਇਹ ਕਾਵਿ ਤੁਕਾਂ ਗੁਣਗੁਣਾਉਂਦੇ ਰਹਿੰਦੇ ਸਨ ਕਿ ਸਮਾਂ ਚੰਡੀ ਦਾ ਆ ਗਿਆ ਸੂਰਬੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ। ਤੇ ਕਈ ਵਾਰ ਇਹ ਤੁਕਾਂ ਬੋਲਦੇ ਬੋਲਦੇ ਉਹਨਾਂ ਦੀਆਂ ਅੱਖਾਂ ਵਿੱਚੋਂ ਸ਼ਹੀਦ ਸਿੰਘਾਂ ਦੀਆਂ ਯਾਦਾਂ ਵਿੱਚ ਹੰਝੂ ਵਹਿ ਤੁਰਦੇ। ਆਪ ਦੀ ਵੱਡੀ ਭੈਣ ਬੀਬੀ ਰਣਜੀਤ ਕੌਰ ਦਾ ਵਿਆਹ ਭਾਈ ਪ੍ਰੀਤਮ ਸਿੰਘ ਜੀ, ਜੋ darbarsahib ਵਿਖੇ ਚੌਰ ਬਰਾਦਰ ਸਨ, ਉਹਨਾਂ ਦੇ ਨਾਲ ਉੱਨੀ ਸੌ ਅਠੱਤਰ ਵਿੱਚ ਹੋਇਆ ਸੀ ਤੇ ਉਹਨਾਂ ਦੇ ਕੁਆਟਰ ਵਿੱਚ ਆਉਣ ਜਾਣ ਦੇ ਬਹਾਨੇ ਆਪ ਦਾ ਸੰਤਾਂ ਨਾਲ ਖੁੱਲ੍ਹਾ ਮੇਲ ਮਿਲਾਪ ਹੋ ਜਾਂਦਾ ਸੀ। ਸੰਤਾਂ ਦੀ ਸੰਗਤ ਦੌਰਾਨ ਹੀ ਆਪ ਦੀ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨਾਲ ਨੇੜਤਾ ਬਣੀ। ਮਰਜੀਵੜਿਆਂ ਦੀ ਫੌਜ ਵਿੱਚ ਆਪ ਨੇ ਵੀ ਆਪਣਾ ਨਾਂ ਲਿਖਵਾਇਆ ਸੀ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਹੀ ਆਪ ਜੀ ਨੂੰ ਹੇਮਕੁੰਟ ਗੁਰਦੁਆਰਾ ਸਾਹਿਬ 'ਚ ਹੈੱਡ ਗ੍ਰੰਥੀ ਦੀ ਸੇਵਾ ਵਜੋਂ ਭੇਜਿਆ ਹੋਇਆ ਸੀ, ਜਦੋਂ ਸਰਕਾਰ ਨੇ ਸ੍ਰੀ darbarsahib ਤੇ ਫੌਜੀ ਹਮਲਾ ਕੀਤਾ। ਇਸ ਕਹਿਰੀ ਹਮਲੇ ਤੋਂ ਅਜੇ ਅਗਲੀ ਰਣਨੀਤੀ ਬਾਰੇ ਆਪ ਨੇ ਕੋਈ ਠੋਸ ਨਿਰਣਾ ਨਹੀਂ ਸੀ ਲਿਆ ਕਿ ਆਪ ਦੇ ਟਕਸਾਲੀ ਬਾਣੇ ਕਾਰਨ ਯੂਪੀ ਦੇ ਸੀਆਈਡੀ ਵਿਭਾਗ ਵਾਲੇ ਆਪ ਬਾਰੇ ਜਾਣਕਾਰੀ ਲੈਣ ਹੇਮਕੁੰਟ ਸਾਹਿਬ ਵਿਖੇ ਮੈਨੇਜਰ ਕੋਲ ਆਏ। ਪੁਲਿਸ ਨੇ ਮੈਨੇਜਰ ਨੂੰ ਭਾਈ ਦਇਆ ਸਿੰਘ ਨੂੰ ਪੇਸ਼ ਕਰਨ ਲਈ ਕਿਹਾ, ਪਰ ਮੈਨੇਜਰ ਨੇ ਇਸ ਬਾਰੇ ਆਪ ਨੂੰ ਦੱਸ ਦਿੱਤਾ ਤੇ ਭੇਸ ਬਦਲ ਕੇ ਨਿਕਲ ਜਾਣ ਲਈ ਕਿਹਾ। ਆਪ ਭੇਸ ਬਦਲ ਕੇ ਉੱਥੋਂ ਨਿਕਲ ਆਏ, ਭਾਵੇਂ ਕਿ ਆਪ ਨੂੰ ਕੱਢ ਦੇਣ ਦੇ ਕਾਰਨ ਮੈਨੇਜਰ ਨੂੰ ਕਾਫੀ ਮੁਸੀਬਤਾਂ ਝੱਲਣੀਆਂ ਪਈਆਂ।
Punjab ਵਾਪਸ ਆ ਕੇ ਆਪ ਆਪਣੇ ਘਰ ਹੀ ਰਹਿਣ ਲੱਗੇ। ਆਪ ਬਹੁਤਾ ਚੁੱਪ ਹੀ ਰਹਿੰਦੇ ਤੇ ਦਿਲ ਦੀ ਗੱਲ ਕਿਸੇ ਨੂੰ ਨਾ ਦੱਸਦੇ। ਹੇਮਕੁੰਟ ਸਾਹਿਬ ਤੋਂ ਆਉਣ ਦਾ ਵੀ ਕਾਰਨ ਆਪ ਨੇ ਕਿਸੇ ਨੂੰ ਨਾ ਦੱਸਿਆ। ਆਪ ਨੌਸ਼ਹਿਰਾ ਪੰਨੂਆਂ ਜਿਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਤਾਂ ਨੇ ਬਾਬਾ ਮਾਨੋ ਚਾਹਲ ਦੇ ਜਿੰਮੇ ਲਾਈ ਸੀ, ਉੱਥੇ ਹੀ ਆਉਣ ਜਾਣ ਲੱਗੇ। ਵਧੇਰੇ ਘਰੋਂ ਬਾਹਰ ਹੀ ਰਹਿੰਦੇ। ਇਸ ਦਾ ਕਾਰਨ ਕਹਿੰਦੇ ਵੀ ਪਰਿਵਾਰ ਨੂੰ ਆਪ ਨੇ ਸੰਥਿਆ ਕਰਦੇ ਹੋਣਾ ਦੱਸਿਆ। ਫਿਰ ਆਪ ਨੇ ਆਪਣੇ ਛੋਟੇ ਭਰਾ ਕਰਤਾਰ ਸਿੰਘ ਨੂੰ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਵਿਖੇ ਕੀਰਤਨ ਸਿਖਲਾਈ ਲਈ ਦਾਖਲਾ ਕਰਵਾ ਦਿੱਤਾ ਤੇ ਖੁਦ ਵੀ ਉਸ ਦੇ ਹੋਸਟਲ ਵਾਲੇ ਕਮਰੇ ਵਿੱਚ ਹੀ ਰਹਿਣ ਲੱਗ ਪਏ। ਆਪ ਦੀਆਂ ਹੋਰ ਸਰਗਰਮੀਆਂ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਸੀ। ਕਹਿੰਦੇ ਇਹਨਾਂ ਸਰਗਰਮੀਆਂ ਬਾਰੇ ਪਰਿਵਾਰ ਨੂੰ ਕਹਿੰਦੇ ਵੀ ਉਦੋਂ ਹੀ ਪਤਾ ਲੱਗਾ ਜਦੋਂ ਇੱਕ ਵੱਡਾ ਪੁਲਿਸ ਦਲ ਛਾਪਾ ਮਾਰਨ ਲਈ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਆਇਆ ਤੇ ਉਸ ਨੇ ਪੁੱਛਿਆ ਵੀ ਇੱਥੇ ਦਇਆ ਸਿੰਘ ਕੌਣ ਹੈ। ਕਾਲਜ ਦੇ ਪ੍ਰਿੰਸੀਪਲ ਸਰਦਾਰ ਪ੍ਰਕਾਸ਼ ਸਿੰਘ ਨੇ ਇਸ ਮੌਕੇ ਜੁਰਤ ਵਿਖਾਈ ਤੇ ਪੁਲਿਸ ਨੂੰ ਰੋਕ ਕੇ ਪਤਾ ਕਰਨ ਦੇ ਬਹਾਨੇ ਭਾਈ ਦਇਆ ਸਿੰਘ ਨੂੰ ਆਪਣੀ ਰਿਹਾਇਸ਼ ਵੱਲ ਦੀ ਨਿਕਲ ਜਾਣ ਲਈ ਕਹਿ ਦਿੱਤਾ। ਭਾਈ ਦਇਆ ਸਿੰਘ ਨਿਕਲ ਗਏ ਤਾਂ ਪ੍ਰਿੰਸੀਪਲ ਸਾਹਿਬ ਨੇ ਪੁਲਿਸ ਨੂੰ ਕਹਿ ਦਿੱਤਾ ਵੀ ਇੱਥੇ ਕੋਈ ਦਇਆ ਸਿੰਘ ਨਹੀਂ ਹੈਗਾ। ਪਰ ਪੁਲਿਸ ਵੱਲੋਂ ਭਾਈ ਦਇਆ ਸਿੰਘ ਦੀ ਆਰੰਭ ਹੋਈ ਤਲਾਸ਼ ਨੇ ਭਾਈ ਦਇਆ ਸਿੰਘ ਨੂੰ ਰੂਪੋਸ਼ ਹੋਣ ਲਈ ਮਜਬੂਰ ਕਰ ਦਿੱਤਾ। ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੇ ਪੁਲਿਸ ਤੇ ਸੀ ਆਰ ਪੀ ਵਾਲਿਆਂ ਨਾਲ ਹੋਏ ਕਈ ਮੁਕਾਬਲਿਆਂ ਵਿੱਚ ਆਪ ਵੀ ਬਾਬਾ ਮਾਨੋ ਚਾਹਲ ਦੇ ਨਾਲ ਹੀ ਸਨ। ਆਪ ਕੁਝ ਸਮਾਂ ਸ੍ਰੀ darbarsahib ਦੇ ਅੰਦਰ ਵੀ ਬਾਬਾ ਮਾਨੋ ਚਾਹਲ ਦੀ ਅਗਵਾਈ ਵਾਲੀ ਭਿੰਡਰਾਂ ਵਾਲਾ ਟਾਈਗਰ ਫੋਰਸ ਦੇ ਪ੍ਰਤੀਨਿਧ ਬਣ ਕੇ ਰਹੇ। ਸਿੱਖ ਪੰਥ ਦਾ ਨਿਸ਼ਾਨਾ ਮਿੱਥਣ ਲਈ ਪ੍ਰੋਫੈਸਰ ਦਰਸ਼ਨ ਸਿੰਘ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਕਨਵੈਨਸ਼ਨ ਸੱਦੇ ਜਾਣ ਤੇ ਉਸ ਮੌਕੇ ਕਹਿੰਦੇ ਵੀ ਮਾਨੋ ਚਾਹਲ ਨੇ ਪ੍ਰੋਫੈਸਰ ਨੂੰ ਬਾਰਾਂ ਸਵਾਲ ਲਿਖ ਕੇ ਕਨਵੈਨਸ਼ਨ 'ਚ ਪੁੱਛਣ ਲਈ ਭੇਜੇ ਸਨ। ਆਪ ਨੇ ਪੂਰੀ ਦ੍ਰਿੜਤਾ ਤੇ ਨਿਰਭੈਤਾ ਨਾਲ ਉਕਤ ਸਵਾਲ ਪੁੱਛੇ, ਜਿਨ੍ਹਾਂ ਦਾ ਕੋਈ ਤਸੱਲੀ ਬਖਸ਼ ਜਵਾਬ ਨਾ ਮਿਲਿਆ। ਉਸ ਦੀ ਰਿਕਾਰਡਿੰਗ ਕਹਿੰਦੇ ਵੀ ਅੱਜ ਵੀ ਕਈ ਸੱਜਣਾਂ ਕੋਲ ਮੌਜੂਦ ਹੈ। ਆਪ ਜੁਝਾਰੂ ਸਿੰਘਾਂ ਦੀ ਏਕਤਾ ਲਈ ਤਤਪਰ ਰਹਿੰਦੇ ਸਨ। ਸ਼੍ਰੀ darbarsahib ਦੇ ਅੰਦਰ ਕੁਝ ਸਮਾਂ ਰਹਿਣ ਪਿੱਛੋਂ ਆਪ ਫੇਰ ਫੀਲਡ ਵਿੱਚ ਕੰਮ ਕਰਨ ਲਈ ਬਾਹਰ ਨਿਕਲ ਆਏ। ਇਸ ਸਰਗਰਮੀ ਵਿੱਚ ਪੰਥਕ ਕਾਰਜ ਕਰਦਿਆਂ ਮਿਤੀ ਨੌ ਜਨਵਰੀ ਉੱਨੀ ਸੌ ਅਠਾਸੀ ਨੂੰ ਆਪ ਆਪਣੇ ਇੱਕ ਸਾਥੀ ਬਲਬੀਰ ਸਿੰਘ ਵਨਚਿੜੀ ਦੇ ਨਾਲ ਵਨਚਿੜੀ ਦੇ ਹੀ ਇੱਕ ਕਿਸਾਨ ਸਰਦਾਰ ਪੂਰਨ ਸਿੰਘ ਦੀ ਬੈਠਕ ਤੇ ਠਹਿਰੇ ਹੋਏ ਸਨ ਕਿ ਇੱਕ ਮੁਖਬਰੀ ਦੇ ਆਧਾਰ ਤੇ ਪੁਲਿਸ ਫੋਰਸਾਂ ਨੇ ਬੈਠਕ ਨੂੰ ਘੇਰਾ ਪਾ ਲਿਆ। ਦਸ ਜਨਵਰੀ ਉੱਨੀ ਸੌ ਅਠਾਸੀ ਨੂੰ ਆਪ ਇਸ਼ਨਾਨ ਕਰਕੇ ਨਿਤਨੇਮ ਕਰਨ ਦੀ ਤਿਆਰੀ ਵਿੱਚ ਹੀ ਸਨ ਕਿ ਆਪ ਨੂੰ ਪੁਲਿਸ ਬਾਰੇ ਪਤਾ ਲੱਗ ਗਿਆ। ਉਦੋਂ ਸਵੇਰ ਦੇ ਸੱਤ ਕੁ ਵਜੇ ਸਨ। ਆਪ ਨੇ ਸੋਚਿਆ ਕਿ ਅਜੇ ਚਾਰੇ ਪਾਸੇ ਘੇਰਾ ਨਹੀਂ ਪਿਆ ਹੋਵੇਗਾ, ਇਸ ਲਈ ਆਪ ਨੇ ਅਸਾਲਟਾਂ ਚੁੱਕੀਆਂ ਤੇ ਡਰੇਨ ਵਾਲੇ ਪਾਸੇ ਨੂੰ ਨਿਕਲ ਤੁਰੇ, ਪਰ ਘੇਰਾ ਚਾਰੇ ਪਾਸੇ ਸੀ ਤੇ ਉਧਰ ਵੀ ਪੁਲਿਸ ਮਸ਼ੀਨ ਗੰਨਾਂ ਬੀੜੀ ਬੈਠੀ ਸੀ। ਆਪ ਦੋਹਾਂ ਦੇ ਬਾਹਰ ਨਿਕਲਦਿਆਂ ਹੀ ਪੁਲਿਸ ਨੇ ਫਾਇਰ ਖੋਲ੍ਹ ਦਿੱਤਾ। ਆਪ ਦਾ ਸਾਥੀ ਭਾਈ ਬਲਬੀਰ ਸਿੰਘ ਗੋਲੀ ਲੱਗਣ ਨਾਲ ਮੌਕੇ ਤੇ ਹੀ ਸ਼ਹੀਦ ਹੋ ਗਿਆ। ਹੁਣ ਭਾਈ ਦਇਆ ਸਿੰਘ ਨੇ ਆਪਣੀ ਅਸਾਲਟ ਸਿੱਧੀ ਕੀਤੀ ਤੇ ਮੁਕਾਬਲਾ ਕੀਤਾ, ਪਰ ਪੁਲਿਸ ਨੇ ਘੇਰਾ ਪੂਰੀ ਯੁੱਧ ਨੀਤੀ ਰਣਨੀਤੀ ਦੇ ਤਹਿਤ ਪਾਇਆ ਸੀ, ਜਿਸ ਕਾਰਨ ਚਾਰ ਚਫੇਰੇ ਤੋਂ ਘਿਰੇ ਹੋਏ ਹੋਣ ਕਾਰਨ ਮੁਕਾਬਲਾ ਕਰਦੇ ਹੋਏ ਆਪ ਸ਼ਹੀਦ ਹੋ ਗਏ। ਇਸ ਅਹਿਮ ਘਟਨਾ ਤੋਂ ਬਾਅਦ ਅੰਮ੍ਰਿਤਸਰ ਦੇ ਐਸਐਸਪੀ ਮੁਹੰਮਦ ਇਜ਼ਹਾਰ ਆਲਮ ਨੇ ਕਹਿੰਦੇ ਵੀ ਇੱਕ ਹੋਰ ਖੇਡ ਖੇਡੀ।
ਉਸ ਨੇ ਲਾਸ਼ਾਂ ਪੁਲਿਸ ਨੂੰ ਦੇ ਕੇ ਪਰਿਵਾਰ ਨੂੰ ਦੇ ਦੇਣ ਲਈ ਕਿਹਾ। ਸਰਹਾਲੀ ਦੀ ਪੁਲਿਸ ਨੇ ਚੋਹਲਾ ਖੁਰਦ ਪਿੰਡ 'ਚ ਕਈ ਚੱਕਰ ਮਾਰ ਕੇ ਭਾਈ ਦਇਆ ਸਿੰਘ ਦਾ ਘਰ ਪੁੱਛਿਆ, ਪਰ ਕਿਸੇ ਨੇ ਨਾ ਦੱਸਿਆ, ਕਿਉਂਕਿ ਕਿਸੇ ਨੂੰ ਵੀ ਭਾਈ ਦਇਆ ਸਿੰਘ ਦੀ ਸ਼ਹੀਦੀ ਦਾ ਪਤਾ ਨਹੀਂ ਸੀਗਾ। ਉਹ ਸੋਚਦੇ ਸਨ ਵੀ ਪੁਲਿਸ ਵੈਸੀ ਪਰਿਵਾਰ ਨੂੰ ਤੰਗ ਕਰਨ ਲਈ ਘਰ ਲੱਭ ਰਹੀ ਹੈ। ਅਖੀਰ ਪੁਲਿਸ ਨੇ ਇੱਕ ਨਿੱਕੇ ਜਿਹੇ ਬੱਚੇ ਤੋਂ ਪੁੱਛ ਕੇ ਖੇਤਾਂ ਵਿੱਚ ਕੰਮ ਕਰ ਰਹੇ ਭਾਈ ਦਇਆ ਸਿੰਘ ਦੇ ਪਿਤਾ ਸਰਦਾਰ ਸੁਰਜੀਤ ਸਿੰਘ ਨੂੰ ਜਾ ਕੇ ਸਾਰੀ ਗੱਲ ਦੱਸੀ ਤੇ ਸ਼ਹੀਦ ਦੀ ਲਾਸ਼ ਲੈ ਆਉਣ ਲਈ ਕਿਹਾ। ਇਹ ਸੁਣ ਕੇ ਆਪਦੇ ਪਿਤਾ ਉਸੇ ਹਾਲਤ ਵਿੱਚ ਹੀ ਪੁਲਿਸ ਨਾਲ ਤੁਰ ਪਏ। ਸਰਹਾਲੀ ਥਾਣੇ ਦੇ ਐਸਐਚਓ ਦਰਸ਼ਨ ਸਿੰਘ ਨੇ ਆਪਦੇ ਪਿਤਾ ਨੂੰ ਪੁੱਛਿਆ ਵੀ ਲਾਸ਼ ਲਿਜਾਣ ਲਈ ਗੱਡੀ ਵਾਲੇ ਨੂੰ ਦੇਣ ਲਈ ਕਿਰਾਇਆ ਹੈਗਾ, ਤਾਂ ਭਾਈ ਸੁਰਜੀਤ ਸਿੰਘ ਨੇ ਦੱਸਿਆ ਵੀ ਮੈਂ ਤਾਂ ਸਿੱਧਾ ਖੇਤਾਂ 'ਚੋਂ ਹੀ ਆ ਗਿਆ। ਹੁਣ ਥਾਣੇਦਾਰ ਨੇ ਕਹਿੰਦੇ ਵੀ ਕਿਰਾਇਆ ਆਪਣੇ ਕੋਲੋਂ ਦੇ ਕੇ ਹਮਦਰਦੀ ਨਾਲ ਸ਼ਹੀਦ ਦੀ ਮ੍ਰਿਤਕ ਦੇਹ ਕਾਰ ਰਾਹੀਂ ਪਿੰਡ ਭੇਜ ਦਿੱਤੀ। ਬਾਬਾ ਮਾਨੋ ਚਾਹਲ ਉਸ ਸਮੇਂ ਪਿੰਡ ਦੁੱਗਲਵਾਲ ਵਿਖੇ ਸਨ। ਉਹਨਾਂ ਨੇ ਵੰਚੜੀ ਪਿੰਡ ਦੇ ਆਪਣੇ ਸਾਥੀ ਭਾਈ ਅਮਰਜੀਤ ਸਿੰਘ ਨੂੰ ਬੁਲਾ ਕੇ ਸਾਰੀ ਘਟਨਾ ਪੁੱਛੀ ਤੇ ਭਾਵੁਕ ਹੋ ਗਏ। ਭਾਈ ਦਇਆ ਸਿੰਘ ਜੀ ਦੇ ਅੰਤਮ ਸੰਸਕਾਰ ਤੋਂ ਬਾਅਦ ਪਰਿਵਾਰ ਵੱਲੋਂ ਜਿਉਂ ਹੀ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਗਿਆ, ਇੱਕਦਮ ਹੀ ਡੀਆਈਜੀ, ਐਸਐਸਪੀ ਤੇ ਹੋਰ ਅਫਸਰਾਂ ਦੀ ਅਗਵਾਈ 'ਚ ਪੁਲਿਸ, ਸੀਆਰਪੀ ਤੇ ਬੀਐਸਐਫ ਆਦਿ ਨੇ ਪੂਰੇ ਇਲਾਕੇ ਨੂੰ ਘੇਰਾ ਪਾ ਕੇ ਸਕਰੀਨਿੰਗ ਆਰੰਭ ਕਰ ਦਿੱਤੀ। ਇਸ ਸਮੇਂ ਕਹਿੰਦੇ ਵੀ ਜੋ ਵੀ ਸਿੱਖੀ ਦਿੱਖ ਵਾਲਾ ਮਰਦ ਦਿਸਿਆ, ਫੜ ਕੇ ਨੇੜਲੇ ਥਾਣੇ ਚੌਂਕੀ 'ਚ ਲਿਜਾ ਕੇ ਬਿਠਾ ਦਿੱਤਾ ਗਿਆ। ਭਾਈ ਦਇਆ ਸਿੰਘ ਦੇ ਪਿਤਾ ਸਰਦਾਰ ਸੁਰਜੀਤ ਸਿੰਘ ਤੇ ਭਰਾ ਭਗਵਾਨ ਸਿੰਘ, ਜੋ ਕਿ ਗੁਰੂ ਗ੍ਰੰਥ ਸਾਹਿਬ ਲਈ ਰੁਮਾਲਾ ਲੈਣ ਜਾ ਰਹੇ ਸਨ, ਉਹਨਾਂ ਨੂੰ ਵੀ ਫੜ ਲਿਆ ਗਿਆ ਤੇ ਗੱਡੀ 'ਚ ਬਿਠਾ ਕੇ ਘੁਮਾਇਆ ਜਾਣ ਲੱਗਾ। ਜਦੋਂ ਪਰਿਵਾਰ ਨੇ ਸਥਾਨਕ ਪੁਲਿਸ ਚੌਂਕੀ 'ਚੋਂ ਪਤਾ ਕੀਤਾ ਤਾਂ ਵਾਇਰਲੈਸ ਰਾਹੀਂ ਪਤਾ ਕਰਕੇ ਆਪ ਦੋਹਾਂ ਨੂੰ ਸਰਹਾਲੀ ਥਾਣੇ ਲਿਆਂਦਾ ਗਿਆ। ਇੱਕ ਅਫਸਰ ਨੇ ਆਪਦੇ ਪਿਤਾ ਨੂੰ ਕਿਹਾ ਵੀ ਸੈਂਟਰ ਤੱਕ ਸੀਆਈਡੀ ਦੀ ਰਿਪੋਰਟ ਹੈ ਕਿ ਮਾਨੋ ਚਾਹਲ ਆਪਣੇ ਮਾਰੇ ਗਏ ਸਾਥੀ ਦੇ ਘਰ ਅਫਸੋਸ ਕਰਨ ਜ਼ਰੂਰ ਆਊ, ਇਹ ਸਾਰਾ ਕੰਜਰਖਾਨਾ ਤਾਂ ਹੀ ਕੀਤਾ ਜਾ ਰਿਹਾ। ਕਹਿੰਦਾ ਕਹਿੰਦਾ ਵੀ ਤੁਹਾਨੂੰ ਨਹੀਂ ਸੀ ਲਿਆਉਣਾ, ਪਰ ਉੱਤੋਂ ਹੁਕਮ ਸੀ, ਐਂ ਕਰੋ ਵੀ ਜੇ ਬਾਬਾ ਮਾਨੋ ਚਾਹਲ ਕਿਤੇ ਨੇੜੇ ਤੇੜੇ ਹੋਵੇ ਵੀ ਤਾਂ ਉਹਨੂੰ ਸੁਚੇਤ ਕਰ ਦਿਓ ਕਿ ਅਜੇ ਲਾਂਭੇ ਰਹੇ ਤੇ ਤੁਹਾਡੇ ਘਰ ਤਾਂ ਬਿਲਕੁਲ ਨਾ ਆਵੇ। ਹੁਣ ਆਪ ਨੂੰ ਪੁਲਿਸ ਦੀ ਸਰਗਰਮੀ ਦਾ ਕਾਰਨ ਪਤਾ ਲੱਗਾ ਤੇ ਖੁਸ਼ੀ ਵੀ ਹੋਈ ਕਿ ਕਈ ਪੁਲਿਸ ਅਫਸਰ ਸਿੱਖ ਨੌਜਵਾਨਾਂ ਦੇ ਹਮਦਰਦ ਵੀ ਸਨ, ਨਹੀਂ ਤਾਂ ਬਹੁਤੇ ਤਾਂ ਆਪਣੀ ਵਫਾਦਾਰੀ ਵਿਖਾਉਣ ਲਈ ਤਨਖਾਹਦਾਰ ਜੱਲਾਦ ਹੀ ਬਣੇ ਹੋਏ ਸਨ। ਇੱਥੋਂ ਬਾਪੂ ਸੁਰਜੀਤ ਸਿੰਘ ਨੇ ਥਾਣੇਦਾਰ ਨੂੰ ਉਹ ਟੈਕਸੀ ਦਾ ਕਿਰਾਇਆ ਦੇਣਾ ਚਾਹਿਆ ਜੋ ਭਾਈ ਦਇਆ ਸਿੰਘ ਦਾ ਸਰੀਰ ਲਿਜਾਣ ਲਈ ਕਿਰਾਏ ਤੇ ਕੀਤੀ ਸੀ, ਪਰ ਥਾਣੇਦਾਰ ਨੇ ਉਹ ਲੈਣੋਂ ਨਾ ਕਰ ਦਿੱਤੀ ਤੇ ਹਮਦਰਦੀ ਦਾ ਪ੍ਰਗਟਾਵਾ ਕੀਤਾ। ਉਸ ਨੇ ਕਿਹਾ ਵੀ ਇੰਨਾ ਖਿਆਲ ਰੱਖਿਓ ਕਿ ਭੋਗ ਤੇ ਕੋਈ ਗਰਮ ਤਕਰੀਰਾਂ ਨਾ ਕਰਿਓ, ਸਾਨੂੰ ਜਵਾਬ ਦੇਣਾ ਪੈਂਦਾ ਹੈ। ਆਪ ਦਾ ਪਿਤਾ ਤੇ ਭਰਾ ਧੰਨਵਾਦ ਕਰਕੇ ਪਰਤ ਆਏ। ਜਦੋਂ ਇਸ ਸਾਰੀ ਗੱਲ ਦਾ ਪਤਾ ਕਹਿੰਦੇ ਵੀ ਬਾਬਾ ਮਾਨੋ ਚਾਹਲ ਨੂੰ ਲੱਗਾ ਤਾਂ ਉਹਨਾਂ ਨੇ ਵੀ ਪਰਿਵਾਰ ਨੂੰ ਹਦਾਇਤ ਦਿੱਤੀ ਕਿ ਭੋਗ ਮੌਕੇ ਸਿਰਫ ਕੀਰਤਨ ਹੀ ਕੀਤਾ ਜਾਵੇ ਤੇ ਸਪੀਚਾਂ ਨਾ ਕੀਤੀਆਂ ਜਾਣ। ਭਾਈ ਦਇਆ ਸਿੰਘ ਦੀ ਸ਼ਹਾਦਤ ਤੋਂ ਕਹਿੰਦੇ ਵੀ ਦੋ ਸਾਲ ਬਾਅਦ ਆਪ ਦੇ ਘਰ ਫੇਰ ਸਿੰਘਾਂ ਦਾ, ਖਾਸ ਤੌਰ ਤੇ ਬਾਬਾ ਮਾਨੋ ਚਾਹਲ ਦਾ ਆਉਣ ਜਾਣ ਬਣ ਗਿਆ। ਫਿਰ ਬੇਅੰਤੇ ਬੁੱਚੜ ਦੀ ਸਰਕਾਰ ਸਮੇਂ ਆਪ ਦੇ ਸਾਰੇ ਪਰਿਵਾਰ ਨੂੰ ਕਹਿਰੀ ਤਸ਼ੱਦਦ ਦਾ ਸ਼ਿਕਾਰ ਬਣਾਇਆ ਗਿਆ। ਦੋ ਅਗਸਤ ਉੱਨੀ ਸੌ ਬਾਨਵੇਂ ਨੂੰ ਪੁਲਿਸ ਦਿਨ ਦਿਹਾੜੇ ਆਪਦੇ ਪਿਤਾ ਸਰਦਾਰ ਸੁਰਜੀਤ ਸਿੰਘ ਤੇ ਭਰਾ ਭਗਵਾਨ ਸਿੰਘ ਨੂੰ ਪੁਲਿਸ ਚੁੱਕ ਕੇ ਲੈ ਗਈ ਤੇ ਉਹਨਾਂ ਨੂੰ ਸਤਾਰਾਂ ਅਠਾਰਾਂ ਹੋਰ ਸਿੰਘਾਂ ਦੇ ਨਾਲ ਇੱਕੋ ਦਿਨ ਹੀ ਕਹਿੰਦੇ ਵੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ ਗਿਆ।
ਇਸ ਪੁਲਿਸ ਮੁਕਾਬਲੇ ਬਾਰੇ ਪ੍ਰੈਸ 'ਚ ਕਾਫੀ ਰੌਲਾ ਪਿਆ ਸੀ, ਪਰ ਸਰਕਾਰ ਨੂੰ ਕੋਈ ਸ਼ਰਮ ਨਹੀਂ ਕਹਿੰਦੇ। ਸੋ ਦੋਸਤੋ, ਇਹ ਸੀ ਸਾਰੀ ਵਾਰਤਾ, ਸਾਰਾ ਇਤਿਹਾਸ ਸ਼ਹੀਦ ਭਾਈ ਦਇਆ ਸਿੰਘ ਚੋਹਲਾ ਹੋਰਾਂ ਬਾਰੇ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਤੁਹਾਡੇ ਸਾਹਮਣੇ ਪਹਿਲਾਂ ਵੀ ਆਉਂਦੇ ਰਹੇ ਹਾਂ, ਅੱਗੇ ਵੀ ਆਉਂਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।